ਇਹਨਾਂ ਨੂੰ ਘੱਟੋ ਘੱਟ ਢਾਈ ਤਿੰਨ ਮਹੀਨੇ ਹੋ ਗਏ ਸਾਨੂੰ ਕਹਿੰਦਿਆਂ ਨੂੰ ਵੀ ਭਾਈ ਸਾਹਿਬ ਪਿੱਛੇ ਕੇਲੀ ਆ, ਉਹ ਆ ਕੇ ਪੁਲ ਇੱਥੇ ਦੂਜੇ ਸਾਡੇ ਤਿੰਨ ਪੁਲ ਆ ਇੱਥੇ ਨੇੜੇ ਨੇੜੇ ਦੋ ਦੋ ਕਿਲੋਮੀਟਰ ਤੇ ਹੀ ਆ ਜਿਹੜੇ ਪਾਈਪਾਂ ਵਾਲੇ ਆ। ਇਹਨਾਂ
ਉਦੋਂ ਤਾਂ ਹਰੇਕ ਘਰ ਵਿੱਚ ਮਿੰਨਤਾਂ ਕੱਢਦੇ ਆ ਵੀ ਸਾਨੂੰ ਵੋਟਾਂ ਪਾਓ। ਜਦੋਂ ਵੋਟਾਂ ਪਵਾ ਕੇ ਮੰਤਰੀ ਬਣ ਜਾਂਦੇ ਆ, ਮੁੜ ਕੇ ਤਾਂ ਮੂੰਹ ਵੀ ਨਹੀਂ ਵਿਖਾਉਂਦੇ ਵੀ ਕਿੱਥੇ ਆ।
ਵਿੱਚ ਸੀਵਰੇਜ ਦਾ ਪਾਣੀ ਸਾਲ ਭਰ ਖੜਾ ਰਹਿੰਦਾ ਸੇਵਨ ਵਾਲੇ ਦੇ ਵਿੱਚ। ਉਹ ਜਿਹੜੀ ਇਹ ਕੇਲੀ ਹੈ, ਇਹ ਇਹ- ਇਹ ਇੱਕ ਜਾਲੇ ਦੇ ਉੱਤੇ ਹੀ ਪੈਦਾ ਹੋ ਜਾਂਦੀ ਹੈ, ਜਾਲੇ ਤੋਂ ਹੀ ਪੈਦਾ ਹੋ ਜਾਣਾ ਨੇ। ਇਹ
ਤੇ ਫਿਰ ਹਾਰ ਕੇ ਅਸੀਂ ਤੇਰਾਂ ਤੇਰਾਂ ਸੌ ਰੁਪਈਏ ਘੰਟੇ ਦੇ ਹਿਸਾਬ ਨਾਲ ਅਸੀਂ ਇੱਥੇ ਆਪਦੀ ਜੇਸੀਬੀ ਲਾਈ ਆ। ਰਕਬਾ ਵੇਖੋ, ਦੋ ਢਾਈ ਸੌ ਕਿੱਲਾ ਰਕਬਾ ਤੇ ਉਹ ਘਰ ਦੇਖ ਲਓ।
ਦੇ ਸਾਡੇ ਘਰ ਆ, ਇਹ ਦਸ ਦਸ ਕਿੱਲਿਆਂ ਦੀ ਲੰਮੀ ਕੇਲੀ ਖੜੀ ਆ। ਅੱਛਾ, ਜਦੋਂ ਸਾਡੇ ਘਰ ਸਾਨੂੰ ਪਤਾ ਲੱਗਦਾ ਵੀ ਘਰ ਡੁੱਬ, ਇਹ ਸਾਡੇ ਨਾਲ ਕੋਈ ਪਹਿਲੀ ਵਾਰ ਨਹੀਂ ਹੋਇਆਗਾ, ਸਾਡੇ ਨਾਲ ਹਰੇਕ ਸਾਲ ਹੀ ਇਦਾਂ ਹੁੰਦਾ।
ਬਦਲਾਅ ਪਿੱਛੇ ਲੋਕਾਂ ਨੇ ਬਣਾਈ ਆ ਵੀ ਇਹ ਬਦਲਾਅ ਕਰਕੇ ਵੇਖ ਲਈਏ ਵੀ ਇਹ ਸਰਕਾਰ ਚੰਗੇ ਕੰਮ ਕਰੂਗੀ, ਪਰ ਇਹ ਸਰਕਾਰ ਉਦੋਂ ਵੀ ਨਿਕੰਮੀ ਨਿਕਲੀ ਆ।
ਜਿੰਨਾ ਕੁ ਸਾਡੇ ਤੋਂ ਹੋ ਸਕਿਆ ਕਰਾਂਗੇ, ਅਸੀਂ ਕੱਢਾਂਗੇ ਅਸੀਂ। ਜਦੋਂ ਸਾਡੇ ਵੱਸੋਂ ਬਾਹਰ ਹੋ ਗਈ, ਫਿਰ ਬਈ ਅਸੀਂ ਪੁਲ ਪੱਟਾਂਗੇ। ਫਿਰ ਪ੍ਰਸ਼ਾਸਨ ਸਾਡੇ ਤੇ ਪਰਚੇ ਕਰ ਲਏ, ਸਾਨੂੰ ਜੇਲ੍ਹਾਂ 'ਚ ਡੱਕ ਲਵੇ, ਸਾਡੇ ਨਾਲ ਤਾਂ।
ਦੁਬਾਰਾ ਆ ਗਿਆ ਮੀਂਹ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਸਰਕਾਰ ਨੂੰ, ਫੇਰ ਸਾਨੂੰ ਕੋਈ ਵੀ ਪ੍ਰਸ਼ਾਸਨ ਕੋਈ ਵੀ ਨਾ ਆਖੇ, ਸਾਨੂੰ ਆ ਭੰਨਣੀਆਂ ਪੈਣੀਆਂ ਪੁਲੀਆਂ।
ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਲਗਾਤਾਰ ਪੈ ਰਹੀ ਹੈ। ਮੌਸਮ ਵਿਭਾਗ ਵੱਲੋਂ ਜਿੱਥੇ ਅਲਰਟ ਕੀਤਾ ਹੋਇਆ ਹੈ, ਤਾਂ ਇਸ ਬਾਰਿਸ਼ ਦੇ ਨਾਲ ਜਿੱਥੇ ਸ਼ਹਿਰਾਂ ਦੀ ਸਥਿਤੀ ਬਦਲੀ ਹੋਈ ਹੈ, ਤਾਂ ਪਿੰਡਾਂ ਦੀ ਵੀ ਸਥਿਤੀ ਬਦਲਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਜਿੱਥੇ ਬਾਰਿਸ਼ ਦੇ ਨਾਲ ਖੁਸ਼ੀ ਹੈ ਕਿ ਮੌ- ਜਿਹੜਾ ਹੈਗਾ ਮੌਸਮ ਵਿੱਚ ਤਬਦੀਲੀ ਆਈ ਹੈ, ਪਰ ਇਹ ਬਾਰਿਸ਼ ਕਿਸਾਨਾਂ ਲਈ ਕਿਤੇ ਰਾਹਤ ਵੀ ਹੈ ਤੇ ਕਿਤੇ ਆਫਤ ਵੀ ਹੈ। ਆਫਤ ਇਸ ਕਰਕੇ ਹੈ ਕਿ ਕਈ ਥਾਵਾਂ ਤੇ ਕੱਸੀਆਂ ਟੁੱਟਣ ਦੀਆਂ ਖਬਰਾਂ ਆ ਰਹੀਆਂ, ਕਈ ਥਾਵਾਂ ਤੋਂ ਨਹਿਰਾਂ ਟੁੱਟਣ ਦੀਆਂ ਖਬਰਾਂ ਸਾਹਮਣੇ ਆਈਆਂ। ਇਸ ਵਕਤ ਅਸੀਂ ਖੜੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੋਨੀ ਵਾਲੇ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆ ਚਾਰੇ ਪਾਸੇ ਜੇ ਤੁਸੀਂ ਨਿਗਾਹ ਮਾਰੀਏ ਤਾਂ ਕੇਲੀ ਹੀ ਕੇਲੀ ਹੈ। ਇਹ ਜਿਹੜੀ ਕੇਲੀ ਆ, ਅੱਗੇ ਜਿਹੜਾ ਇੱਥੋਂ ਪੁਲ ਦੇ ਥੱਲੋਂ ਉਹ ਜਾ ਰਿਹਾ ਹੈਗਾ, ਉੱਥੇ ਜਾ ਕੇ ਫਸ ਜਾਂਦੀ ਹੈ, ਜਿਸ ਕਾਰਨ ਪਾਣੀ ਭਰ ਜਾਂਦਾ ਹੈ। ਇਹ ਲ- ਪਿੰਡ ਦੇ ਲੋਕਾਂ ਵੱਲੋਂ ਖੁਦ ਆਪਣੇ ਵੱਲੋਂ ਆਪਣੇ ਪੈਸੇ ਤੇ ਜੇਸੀਬੀ ਲਾ ਕੇ ਇਸ ਦੀ ਸਫਾਈ ਕੀਤੀ ਗਈ ਆ। ਹਾਲਾਂਕਿ ਲੱਖ ਦਾਅਵੇ ਕੀਤੇ ਜਾਣ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਿ ਇਹ ਜ- ਅਸੀਂ ਸੇਵਾਂ ਦੀ ਸਫ- ਅ, ਸਫਾਈ ਕੀਤੀ ਜਾਵੇਗੀ, ਅੱਜ ਤੱਕ ਵੇਖੀਏ ਹਜੇ ਤੱਕ ਜਿਹੜੀ ਕੇਲੀ ਸਾਈਡ ਤੇ ਪਈ ਆ। ਅ, ਪਿੰਡ ਵਾਲੇ ਦੱਸਣ ਮੁਤਾਬਕ ਜਿਹੜਾ ਅੱਗੇ ਤੱਕ ਜਿਹੜੀ ਹੈਗੀ ਹੈ ਕੇਲੀ ਪਈ ਹੈ। ਤੁਹਾਨੂੰ ਹੋਰ ਅੱਗੇ ਜਾ ਕੇ ਵੀ ਆਪਾਂ ਤਸਵੀਰਾਂ ਦਿਖਾਉਣੇ ਆ। ਤੁਹਾਨੂੰ ਦਿਖਾਇਆ ਕਿ ਕਿਵੇਂ ਪਿਛਲੇ ਪਾਸੇ ਕੇਲੀ ਦੇ ਢੇਰ ਲੱਗੇ ਸੀ। ਉਸ ਤੋਂ ਪੁਲ ਤੋਂ ਲੈ ਕੇ ਉਹ ਪਹਿਲਾਂ ਤੁਸੀਂ ਪੁਲ ਤੇ ਝਾਤ ਮਾਰੋ, ਉਸ ਪੁਲ ਤੋਂ ਲੈ ਕੇ ਇਸ ਜਿੱਥੇ ਅਸੀਂ ਖੜੇ ਆ ਇਸ ਜਗ੍ਹਾ ਤੱਕ ਜਿਹੜੀ ਕੇਲੀ ਆਈ ਹੋਈ ਸੀਗੀ ਤੇ ਸੇਮ ਪੂਰੀ ਤਰ੍ਹਾਂ ਭਰ ਚੁੱਕੀ ਸੀ। ਹਾਲਾਂਕਿ ਪ੍ਰਸ਼ਾਸਨ ਜਾਂ ਸਰਕਾਰ ਦਾਅਵੇ ਕਰਦੀ ਹੈ ਕਿ ਉਹਨਾਂ ਵੱਲੋਂ ਹੱਲ ਕੀਤਾ ਗਿਆ, ਕਿਸਾਨਾਂ ਨੂੰ ਦਿੱਕਤ ਨਹੀਂ ਆਉਣ ਲੱਗੀ। ਇੱਥੋਂ ਤੱਕ ਜਿਹੜੀ ਕੇਲੀ ਭਰੀ ਹੋਈ ਸੀ, ਇਹਦਾ ਜਿਹੜਾ ਪਾਣੀ ਸਾਰਾ ਇੱਧਰ ਖੇਤਾਂ ਦੇ ਵਿੱਚ ਆ ਚੁੱਕਿਆ ਹੈਗਾ।
ਕਿਉਂਕਿ ਇਸ ਭਾ- ਭਰਨ ਦੇ ਨਾਲ ਅੱਗੋਂ ਬੰਦ ਹੋਣ ਨਾਲ ਜਿਹੜਾ ਪਾਣੀ ਓਵਰਫਲੋ ਹੋ ਕੇ ਸਾਰਾ ਹੀ ਜਿੱਥੋਂ ਕਿ ਨਿਗਾਹ ਮਾਰ ਕੇ ਸਾਰੇ ਹੀ ਪਾਸੇ ਜਿਹੜਾ ਪਾਣੀ ਪਾਣੀ ਦਿਸ ਰਿਹਾ ਹੈਗਾ। ਝੋਨਾ ਅ, ਬਿਲਕੁਲ ਜਿਹੜਾ ਡੁੱਬਣ ਦੀ ਕਗਾਰ ਦੇ ਵਿੱਚ ਹੈਗਾ। ਜੇਕਰ ਅੱਜ ਇਹ ਕਿਸਾਨ ਆਪਣਾ ਇਕੱਠੇ ਹੋ ਕੇ ਆਪਣੇ ਖਰਚੇ ਤੇ ਇਹ ਜਿਹੜੀ ਮਸ਼ੀਨ ਨਾ ਲਾਉਂਦੇ ਤਾਂ ਪਾਣੀ ਓਵਰਫਲੋ ਹੋ ਕੇ ਸਾਰੇ ਹੀ ਏਰੀਏ ਦੇ ਵਿੱਚ ਭਰ ਜਾਂਦਾ। ਜਿੱਥੋਂ ਤੱਕ ਨਿਗਾਹ ਮਾਰ ਗਏ ਉਹ ਅੱਗੇ ਸਪੈਦਿਆਂ ਤੱਕ ਦੇਖੀਏ ਤਾਂ ਇੱਧਰ ਜਿਹੜੀ ਹੈਗੀ ਹੈ ਸਾਹਮਣੇ ਖੰਭਾ ਦਿਸ ਰਿਹਾ ਹੈਗਾ, ਟਿਊਬਵੈੱਲ ਲੱਗੀ ਹੋਈ ਹੈ, ਉੱਥੋਂ ਤੱਕ ਜਿਹੜਾ ਪਾਣੀ ਦੀ ਨਜ਼ਰ ਆ ਰਿਹਾ। ਹਰ ਇੱਕ ਪਾਸੇ ਪਾਣੀ ਹੀ ਪਾਣੀ ਭਰਿਆ ਹੋਇਆ। ਹੁਣ ਇੱਥੇ ਤੁਸੀਂ ਅੱਗੇ ਅੱਗੇ ਦੇਖੋ, ਜਿਹੜਾ ਪਾਣੀ ਹੈ ਅ, ਸਫਾਈ ਹੋਣ ਤੋਂ ਬਾਅਦ ਜਿਹੜਾ ਨਿਕਲਣਾ ਸ਼ੁਰੂ ਹੋ ਗਿਆ। ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਪਾਣੀ ਨਿਕਲ ਕੇ ਹੁਣ ਜਿਹੜਾ ਹੈ ਸੇਮ ਨਾਲੇ ਦੇ ਵਿੱਚ ਪੈ ਰਿਹਾ ਹੈਗਾ, ਸੇਮ ਨਾਲੇ ਤੋਂ ਜਿਹੜਾ ਪਾਣੀ ਅੱਗੇ ਜਾ ਰਿਹਾ ਹੈਗਾ। ਵੱਡੀ ਮਾਤਰਾ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਢੇਰ ਦੇ ਢੇਰ ਇਸ ਸਮੇਂ ਇੱਥੇ ਲੱਗੇ ਹੋਏ ਕੇਲੀ ਦੇ। ਕੇਲੀ ਜਿਹੜੀ ਹੈਗੀ ਆ ਇਸ ਦੇ ਨਾਲ ਪਾਣੀ ਉੱਥੇ ਜਾ ਕੇ ਫਸ ਜਾਂਦੀ ਸੀ ਤੇ ਉਹਦੇ ਨਾਲ ਜਿਹੜਾ ਅੱਗੇ ਅ, ਪਾਣੀ ਨਹੀਂ ਜਾਂਦਾ ਸੀ। ਕਾਫੀ ਨੁਕਸਾਨ ਅ, ਕਿਸਾਨਾਂ ਦਾ ਹੁੰਦਾ ਜੇਕਰ ਇਹ ਅੱਜ ਕਿਸਾਨ ਆਪ ਖੁਦ ਉਦਮ ਨਾ ਕਰਦੇ। ਤੁਹਾਨੂੰ ਅਸੀਂ ਡਰੇਨ ਦੀਆਂ ਤਸਵੀਰਾਂ ਦਿਖਾਈਆਂ, ਸਾਡੇ ਨਾਲ ਪਿੰਡ ਦੇ ਕਿਸਾਨ ਮੌਜੂਦ ਹੈ ਜਿਹੜੇ ਸਫਾਈ ਕਰ ਰਹੇ ਨੇ। ਹਾਂਜੀ ਬਾਈ ਜੀ, ਕੀ ਨਾ ਤੁਹਾਡੀ?
ਸੁਖਚਰਨ ਸਿੰਘ ਜੀ।
ਅੱਛਾ ਨਹੀਂ, ਆਹ ਕੀ ਕਹਿਣਾ ਹੈਗਾ ਜਿਹੜੀ ਹੁਣ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਦਾਅਵੇ ਆ ਕਿ ਅਸੀਂ ਤਾਂ ਡਰੇਨਾਂ ਸਾਫ਼ ਕਰਤੇ ਹਾਂ, ਕਿਸਾਨਾਂ ਨੂੰ ਕਿਸੇ ਵੀ ਚੀਜ਼ ਦੀ ਦਿੱਕਤ ਨਹੀਂ ਆਉਣੀ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇੱਥੇ ਦਿੱਕਤ ਆਈ ਪਈ ਹੈ।
ਪਤਾ ਨਹੀਂ ਕਿੱਥੇ ਕੀਤੀਆਂ ਡਰੇਨਾਂ ਸਾਫ਼ ਹੀ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਇਹਨਾਂ ਨੂੰ ਘੱਟੋ ਘੱਟ ਢਾਈ ਤਿੰਨ ਮਹੀਨੇ ਹੋ ਗਏ ਸਾਨੂੰ ਕਹਿੰਦਿਆਂ ਨੂੰ ਵੀ ਭਾਈ ਸਾਹਿਬ ਪਿੱਛੇ ਕੇਲੀ ਆ, ਉਹ ਆ ਕੇ ਪੁਲ ਇੱਥੇ ਦੂਜੇ ਸਾਡੇ ਤਿੰਨ ਪੁਲ ਇੱਥੇ ਨੇੜੇ ਨੇੜੇ ਦੋ ਦੋ ਕਿਲੋਮੀਟਰ ਤੇ ਹੀ ਆ ਜਿਹੜੇ ਪਾਈਪਾਂ ਵਾਲੇ ਆ।
ਅੱਛਾ।
ਇਹਨਾਂ ਦੇ ਵਿੱਚ ਕੇਲੀ ਪਹਿਲਾਂ ਤਾਂ ਫਸਦੀ ਹੁੰਦੀ ਸੀ ਤੇ ਥੋੜ੍ਹੀ ਸੀ, ਨਿਕਾਸ ਨਹੀਂ ਸੀ ਪਿੰਡਾਂ ਦਾ, ਨਿਕਾਸ ਪਾਉਣ ਕਰਕੇ ਕੇਲੀ ਹਰੀ ਰਹਿੰਦੀ ਆ ਤੇ ਵੱਧਦੀ ਹੈ।
ਹੂੰ।
ਤੇ ਇਹਨਾਂ ਨੂੰ ਬਹੁਤ ਵਿਖਾਇਆ ਵੀ ਇਹਨਾਂ ਨੂੰ ਅਸੀਂ ਤੇ ਪਰ ਨਹੀਂ ਕੋਈ ਹੱਲ ਨਹੀਂ ਕੀਤਾ ਇਹਦਾ। ਹੁਣ ਕੱਲ੍ਹ ਮੀਂਹ ਪਿਆ ਜਦੋਂ ਤਾਂ ਅਸੀਂ ਜੇਈ ਸਾਹਿਬ ਨੂੰ ਸੁਬਾਹ ਫੋਨ ਕੀਤਾ ਵੀ ਕੇਲੀ ਉਹ ਉੱਥੇ ਤੱਕ ਫਸ ਗਈ ਸੀ ਪਿੱਛੇ, ਤੁਸੀਂ ਦੇਖੀ ਹੈ ਉਹ ਅ, ਢਾਈ ਤਿੰਨ ਕਿੱਲੇ ਪਿੱਛੇ ਤੱਕ ਤੇ ਪਾਣੀ ਨਹੀਂ ਜਾ ਰਿਹਾ।
ਹੂੰ।
ਜੇਈ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦਾ ਵੀ ਸਾਡੇ ਸੱਤ ਅੱਠ ਦਿਨ ਸਾਨੂੰ ਤਾਂ ਮਸ਼ੀਨ ਨਹੀਂ ਮਿਲਦੀ।
ਹੂੰ।
ਤੇ ਅਸੀਂ ਆਖਿਆ ਫਿਰ ਹੁਣ ਦੱਸੋ ਕੀ ਕਰੀਏ। ਉਹਨੇ ਐਸਡੀਓ ਸਾਹਿਬ ਦਾ ਨੰਬਰ ਦਿੱਤਾ, ਉਹਨਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਵੀ ਕੋਈ ਨਹੀਂ ਸਾਡੀ ਗੱਲ ਸੁਣੀ। ਤੇ ਫਿਰ ਹਾਰ ਕੇ ਅਸੀਂ ਤੇਰਾਂ ਤੇਰਾਂ ਸੌ ਰੁਪਈਏ ਘੰਟੇ ਦੇ ਹਿਸਾਬ ਨਾਲ ਅਸੀਂ ਇੱਥੇ ਆਪਦੀ ਜੇਸੀਬੀ ਲਾਈ ਆ। ਰਕਬਾ ਵੇਖੋ ਦੋ ਢਾਈ ਸੌ ਕਿੱਲਾ ਰਕਬਾ ਤੇ ਉਹ ਘਰ ਦੇਖ ਲਓ, ਢਾਣੀਆਂ ਜਿਹੜੀਆਂ ਸਾਰੀਆਂ ਡੁੱਬਦੀਆਂ ਸੀ।
ਹੂੰ।
ਜੇ ਹੁਣ ਆ ਮੀਂਹ ਨਾ ਪਵੇ ਫੇਰ ਤਾਂ ਇਹ ਪਾਣੀ ਜਾਊਗਾ ਨਿਕਲ, ਜੇ ਮੀਂਹ ਹੋਰ ਪੈ ਗਿਆ ਤੇ ਜੇ ਤਿੰਨਾਂ ਤੇ ਲੱਗੀਆਂ, ਤਿੰਨਾਂ ਪੁਲਾਂ ਤੇ ਮਸ਼ੀਨਾਂ ਲੱਗੀਆਂ ਹੋਈਆਂ ਜਿਹੜੀਆਂ ਕੱਢੀ ਜਾਂਦੀਆਂ ਕੇਲੀ।
ਹੂੰ। ਜੇ ਤਿੰਨਾਂ ਪੁਲਾਂ ਤੁਸੀਂ ਆਪ ਹੀ ਲੱਗੇ ਹੋ?
ਹਾਂ ਹਾਂ, ਆਪ ਹੀ ਲਾਈਆਂ ਹੋਈਆਂ, ਹੋਰ ਕਿੱਥੇ ਤੋਂ। ਉਹ ਤਾਂ ਕਹਿੰਦਾ
ਪ੍ਰਸ਼ਾਸਨ ਦਾ ਅੱਜ ਕੋਈ ਆਇਆ ਜੋ ਅੱਜ ਜਦੋਂ ਲੱਗੇ ਹੋ ਕੋਈ?
ਕੋਈ ਨਹੀਂ ਆਇਆ ਜੀ। ਕਹਿੰਦੇ ਆ, ਅਹ ਮੈਂ ਤਾਂ ਇੱਧਰੋਂ ਪਿੰਡੋਂ ਹੁਣ ਆਇਆ, ਸ਼ਹਿਰ ਗਿਆ ਹੋਇਆ ਸੀ। ਇਹ ਕਹਿੰਦੇ ਐਸਡੀਓ ਸਾਹਿਬ ਆਏ ਸੀਗੇ, ਉਹ ਪਿੱਛੋਂ ਹੀ ਮੁੜ ਗਏ, ਇੱਥੇ ਮੌਕੇ ਵੇਖਣ ਵੀ ਨਹੀਂ ਆਏ ਵੀ ਤੁਸੀਂ ਚਲੋ ਕੱਢਦੇ ਮੌਕਾ ਤਾਂ ਵੇਖ ਜਾਓ ਆ ਕੇ।
ਸਰਕਾਰ ਕਹਿੰਦੀ ਸੀ ਕਿ ਅ, ਅਫਸਰ ਲੋਕਾਂ ਦੇ ਘਰਾਂ ਜਾਣਗੇ, ਸੱਥਾਂ ਤੇ ਜਾ ਕੇ ਸਮੱਸਿਆਵਾਂ ਸੁਣਨਗੀਆਂ, ਪਰ ਤੁਸੀਂ ਦੱਸ ਰਹੇ ਹੋ ਕਿ ਪਿੰਡ ਦੇ ਵਿੱਚ ਹੀ ਐਸਡੀਓ ਸਾਹਿਬ ਆ ਕੇ ਮੁੜ ਗਏ, ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ।
ਸਾਡੀ ਸਰਕਾਰ ਅੱਗੇ ਬੇਨਤੀ ਆ, ਜਦੋਂ ਵੋਟਾਂ ਹੁੰਦੀਆਂ ਉਦੋਂ ਤਾਂ ਹਰੇਕ ਘਰ ਵਿੱਚ ਮਿੰਨਤਾਂ ਕੱਢਦੇ ਆ ਵੀ ਸਾਨੂੰ ਵੋਟਾਂ ਪਾਓ। ਜਦੋਂ ਵੋਟਾਂ ਪਵਾ ਕੇ ਮੰਤਰੀ ਬਣ ਜਾਂਦੇ ਆ, ਮੁੜ ਕੇ ਤਾਂ ਮੂੰਹ ਵੀ ਨਹੀਂ ਵਿਖਾਉਂਦੇ ਵੀ ਕਿੱਥੇ ਆ ਕਿੱਥੇ ਨਹੀਂ। ਕਿਸਾਨ ਦਾ ਹਾਲ ਵੇਖ ਲਓ, ਝੋਨੇ ਸਾਰੇ ਡੁੱਬੇ ਪਏ ਆ, ਕਿਸਾਨ ਆਪ ਲਾਈ ਬੈਠੇ ਆ ਜੇਸੀਬੀ। ਸਰਕਾਰ ਨੇ ਆਣ ਕੇ ਇਹ ਨਹੀਂ ਪੁੱਛਿਆ ਵੀ ਕਿਵੇਂ ਆ, ਵੇਖ ਕੇ ਅਸੀਂ ਮੌਕਾ ਹੀ ਵੇਖ ਆਈਏ, ਪਰ ਆਏ ਮੌਕੇ ਤੇ ਉਹ ਵੀ ਪਿਛਾਂਹ ਮੁੜ ਗਏ। ਕਿੱਡੀ ਘਟੀਆ ਸੋਚ ਆ।
ਸਰਕਾਰਾਂ ਦੀ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਕਿਸਾਨ ਭਰਾਵਾਂ ਨੂੰ, ਇਹ ਸਰਕਾਰ ਪਹਿਲਾਂ ਬਦਲਾਅ ਪਿੱਛੇ ਲੋਕਾਂ ਨੇ ਬਣਾਈ ਆ ਵੀ ਇਹ ਬਦਲਾਅ ਕਰਕੇ ਵੇਖ ਲਈਏ ਵੀ ਇਹ ਸਰਕਾਰ ਚੰਗੇ ਕੰਮ ਕਰੂਗੀ, ਪਰ ਇਹ ਸਰਕਾਰ ਉਦੋਂ ਵੀ ਨਿਕੰਮੀ ਨਿਕਲੀ ਆ।
ਤੇ ਪ੍ਰਸ਼ਾਸਨ ਵੀ ਅ, ਸਾਥ ਨਹੀਂ ਦੇ ਰਿਹਾ ਫਿਰ ਤੁਹਾਡਾ?
ਕੋਈ ਸਾਥ ਨਹੀਂ ਦੇ ਰਿਹਾ। ਅਸੀਂ ਮੰਗ ਪੱਤਰ ਵੀ ਦੇ ਚੁੱਕੇ ਆ, ਮੰਤਰੀ ਨੂੰ ਮਿਲ ਲਿਆ, ਕੋਈ ਸਾਰ ਨਹੀਂ ਲੈ ਰਿਹਾ। ਮਜਬੂਰ ਹੋ ਕੇ ਸਾਨੂੰ ਆ ਜੇਸੀਬੀ ਲਾ ਕੇ ਕੱਢਣੀ ਪੈ ਰਹੀ ਆ।
ਕਿੰਨਾ ਟਾਈਮ ਹੋ ਗਿਆ ਜੀ ਇਸ ਚੱਲਦੇ?
ਜੇ ਅਸੀਂ ਤੜਕੇ ਦੀ ਚੱਲੀ ਜਾ ਜਾ ਰਹੀ ਹੈ ਤੇ ਸ਼ਾਮਾਂ ਪੈ ਜਾਣੀਆਂ, ਕੋਈ ਪਤਾ ਨਹੀਂ ਕਿੰਨਾ ਟਾਈਮ ਅਜੇ ਹੋਰ ਲੱਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ, ਪਰ ਕੁਰਸੀਆਂ ਤੇ ਬਹਿ ਕੇ ਇਹੋ ਜਿਹੇ ਭਾਸ਼ਣ ਨਾ ਦਿਓ ਵੀ ਅਸੀਂ ਟਾਈਲਾਂ ਤੱਕ ਪਾਣੀ ਪਹੁੰਚਾਤਾ, ਉੱਥੇ ਪਹੁੰਚਾਤਾ। ਆਹ ਮੌਕਾ ਵੇਖੋ ਆਣ ਕੇ ਕਿਸਾਨਾਂ ਦਾ। ਹੁਣ ਵੇਖ ਪਾਣੀ ਕਿੱਥੇ ਆ, ਕਿੱਥੋਂ ਤੱਕ ਢਾਣੀਆਂ ਤੱਕ ਪਾਣੀ ਪਹੁੰਚ ਗਿਆ। ਡਰ ਹੋਇਆ ਕਿ ਘਰਾਂ ਦਾ ਵੀ ਲੋਕਾਂ ਨੂੰ ਵੀ ਇਹ ਵੀ ਨਾ ਹੋਣ, ਪਰ ਜੇ ਹੁਣ ਪ- ਦੁਬਾਰਾ ਆ ਗਿਆ ਮੀਂਹ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਸਰਕਾਰ ਨੂੰ, ਫੇਰ ਸਾਨੂੰ ਕੋਈ ਵੀ ਪ੍ਰਸ਼ਾਸਨ ਕੋਈ ਵੀ ਨਾ ਆਖੇ, ਸਾਨੂੰ ਆਹ ਭੰਨਣੀਆਂ ਪੈਣੀਆਂ ਪੁਲੀਆਂ, ਸੜਕ ਦਾ ਰੋਡ ਤੋੜ ਤੋੜਨਾ ਪੈਣਾ, ਪਰ ਭਰਾ ਸਾਡੇ ਹੀ ਔਖੇ ਹੋਣਗੇ। ਸਰਕਾਰ ਨੇ ਫਿਰ ਪਾਸਾ ਵੱਟ ਲੈਣਾ ਵੀ ਅਸੀਂ ਫੜ ਕੇ ਅੰਦਰ ਕਰ ਦਿੰਦੇ ਆਹ ਕਰ ਦਿੰਦੇ ਆ। ਪਰ ਬੇਨਤੀ ਆ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ, ਇਹ ਜਾਂ ਤਾਂ ਇਹ ਪੁਲ ਬਣਾ ਦਿਓ ਛੇਤੀ ਤੋਂ ਛੇਤੀ, ਤੇ ਇੱਕ ਸਾਡੀ ਸਫਾਈ ਸੇਵਨ ਵਾਲੀ ਦੀ ਇਹ ਛੇਤੀ ਤੋਂ ਛੇਤੀ ਕਰਵਾਈ ਜਾਵੇ।
ਭਾਜੀ, ਮੇਨ ਸਮੱਸਿਆ ਦਾ ਕਾਰਨ ਕੀ ਬਣ ਜਾਂਦਾ ਹੈ ਜਿਹੜਾ ਇੱਥੇ ਨੇੜੇ ਦੇ ਦੇ ਕਿਸਾਨਾਂ ਨੂੰ ਜਿਹੜੀ ਇਹ ਸਮੱਸਿਆ ਆਉਂਦੀ ਹੈ, ਕਿਉਂਕਿ ਦੋਵੇਂ ਪਾਸੇ ਵੇਖੀਏ ਵੀ ਪਾਣੀ ਪਾਣੀ ਹੋਇਆ ਪਿਆ?
ਇਹ ਕਾਰਨ ਆ ਜੀ ਜਿਹੜੇ ਆਪਾਂ ਸੀਵਰੇਜ ਪਾਏ ਆ, ਜਿਹੜੇ ਸਰਕਾਰਾਂ ਨੇ, ਅ, ਸਰਕਾਰਾਂ ਦੀਆਂ ਮਿਲੀਆਂ ਭੁਗਤ ਹੀ ਮੰਨ ਲਓ ਇਹ ਵੀ ਇਹ ਇਹ ਪਤਾ ਨਹੀਂ ਮਾਰਨ ਦੀ ਨੀਤੀ ਹੈ ਕੋਈ ਸਰਕਾਰਾਂ ਦੀ, ਵੀ ਇਹ ਡਰੇਨ ਦੇ ਵਿੱਚ ਇਹਨਾਂ ਨੇ ਸੀਵਰੇਜ ਪਾਏ ਆ ਪਿੰਡਾਂ ਦੇ, ਪਿਛਲੇ ਪਿੰਡਾਂ ਦੇ। ਗੋਲੇ ਵਾਲਾ ਇੱਕ ਵੱਡਾ ਪਿੰਡ ਆ, ਉਹਦਾ ਸੀਵਰੇਜ ਪਾਇਆ ਇਹਨਾਂ ਨੇ ਵਿੱਚ। ਸੀਵਰੇਜ ਦਾ ਪਾਣੀ ਸਾਲ ਭਰ ਖੜਾ ਰਹਿੰਦਾ ਸੇਵਨ ਵਾਲੇ ਦੇ ਵਿੱਚ। ਉਹਦੇ ਜਿਹੜੀ ਇਹ ਕੇਲੀ ਹੈ, ਇਹ ਇਹ- ਇਹ ਇੱਕ ਜਾਲੇ ਦੇ ਉੱਤੇ ਹੀ ਪੈਦਾ ਹੋ ਜਾਂਦੀ ਹੈ, ਜਾਲੇ ਤੋਂ ਹੀ ਪੈਦਾ ਹੋ ਜਾਣਾ ਨੇ। ਇਹ ਪੈਦਾ ਹੋ ਕੇ ਇਹ ਚਾਰ ਕਿਲੋਮੀਟਰ ਤੱਕ ਪਿੱਛੇ ਨੂੰ ਇਹ ਜਾਮ ਲਾਈ ਬੈਠੀ ਹੈ। ਇਹ ਜਦੋਂ ਉਹ ਟੁੱਟਦੀ ਹੈ, ਜਿਹੜੇ ਉਹ ਉਹ ਤੋਂ ਉੱਤੋਂ ਪ੍ਰਸ਼ਾ- ਸ- ਸਰਕਾਰਾਂ ਦੀਆਂ ਨਾਕਾਮੀਆਂ ਇਹ ਵੀ ਆ, ਪੁਲੀਆਂ ਵਾਲੇ ਪੁਲ ਬਣਾਤੇ ਇਹਨਾਂ ਨੇ ਡਰੇਨਾਂ ਦੇ ਉੱਤੇ। ਇਹਦੇ ਵਿੱਚ ਇਹ ਆ ਕੇ ਅੜ ਜਾਂਦੀ ਆ, ਅੜ ਕੇ ਜਾਮ ਲਾ ਦਿੰਦੀ ਆ। ਇਹਦੇ ਵਿੱਚੋਂ ਪਾਣੀ ਪਿੱਛੇ ਟੁੱਟ ਜਾਂਦਾ, ਟੁੱਟ ਕੇ ਉਹੀ ਜ਼ਮੀਨਾਂ ਦੇ ਵਿੱਚ ਪਾਣੀ ਪੈ ਕੇ ਜਿੱਥੋਂ ਸੇਵਨ ਵਾਲਾ ਨਿਵਾਣ ਚਾਹੁੰਦਾ, ਉੱਥੇ ਜਾ ਕੇ ਫੇਰ ਸੇਵਨ ਵਾਲੇ 'ਚ ਪੈ ਜਾਂਦਾ। ਪਿੱਛੇ ਸਾਡੇ ਘਰ ਆ, ਆ ਤੁਸੀਂ ਵੇਖ ਸਕਦੇ ਦਸ ਕਿੱਲਿਆਂ ਦੀ ਵਾੜ ਤੇ ਸਾਡੇ ਘਰ ਆ, ਇਹ ਦਸ ਦਸ ਕਿੱਲਿਆਂ ਦੀ ਲੰਮੀ ਕੇਲੀ ਖੜੀ ਆ। ਅੱਛਾ, ਜਦੋਂ ਸਾਡੇ ਘਰ ਸਾਨੂੰ ਪਤਾ ਲੱਗਦਾ ਵੀ ਘਰ ਡੁੱਬ, ਇਹ ਸਾਡੇ ਨਾਲ ਕੋਈ ਪਹਿਲੀ ਵਾਰ ਨਹੀਂ ਹੋਇਆਗਾ, ਸਾਡੇ ਨਾਲ ਹਰੇਕ ਸਾਲ ਹੀ ਇਦਾਂ ਹੁੰਦਾ ਵੀ ਇਹ ਕੇਲੀ ਟੁੱਟਦੀ ਆ। ਅੱਗੇ ਥੋੜੀ ਤਦਾਰ ਚ ਹੁੰਦੀ ਆ, ਹੁਣ ਜਦੋਂ ਦੇ ਸੀਵਰੇਜ ਪਾਏ ਆ ਉਦੋਂ ਦੀ ਇਹਦੀ ਤਦਾਰ ਆ ਜਿਹੜੀ ਕਿਲੋਮੀਟਰਾਂ 'ਚ ਬਣ ਗਈ ਉਹ, ਯਾਨੀ ਕਿਤੇ ਕਿਲੋਮੀਟਰ ਖੜੀ ਹੈ, ਕਿਤੇ ਅੱਧਾ ਕਿਲੋਮੀਟਰ ਖੜੀ ਆ। ਉਹ ਜਦੋਂ ਟੁੱਟਦੀ ਆ, ਟੁੱਟ ਕੇ ਕੇਲੀ ਤੁਰਦੀ ਆ, ਜਦੋਂ ਪਾਣੀ ਦਾ ਫਲੋ ਵੱਧਦਾ, ਉਹ ਟੁੱਟ ਕੇ ਆ ਕੇ ਇਹਨਾਂ ਪੁਲਾਂ 'ਤੇ ਲੱਗ ਜਾਂਦੀ ਆ। ਸਾਨੂੰ ਮਜਬੂਰੀ ਵਾਸਤੇ ਲਾਉਣੇ ਪਏ ਆ। ਸਾਨੂੰ ਕਿਸਾ- ਸਾਨੂੰ ਇਹ ਨਹੀਂ ਗਾ ਵੀ ਸਾਨੂੰ ਕੋਈ ਝੋਨੇ ਦਾ, ਸਾਨੂੰ ਤਾਂ ਉਹਦੇ ਘਰਾਂ ਦਾ ਫਿਕਰ ਬਣਿਆ ਪਿਆ ਵੀ ਸਾਡੇ ਘਰ ਡੁੱਬ ਜਾਂਦੇ ਆ ਜੀ। ਵੀਰੇ, ਆਈ ਵਾਰੀ ਸਾਡੇ ਘਰਾਂ ਤੱਕ ਪਾਣੀ ਪਹੁੰਚ ਜਾਂਦਾ। ਸਾਨੂੰ ਐ ਹੁੰਦਾ ਵੀ ਸਾਡੇ ਘਰਾਂ ਘਰ ਡੁੱਬਣਗੇ, ਉਦੋਂ ਪਹਿਲਾਂ, ਫਸਲਾਂ ਤੋਂ ਪਹਿਲਾਂ ਅਸੀਂ ਆਪਦੇ ਘਰ ਬਚਾ ਲਈਏ। ਅਸੀਂ ਉਹ ਘਰ ਬਚਾਉਣ ਵਾਲੇ ਚੱਕਰ 'ਚ ਤੜਕੇ ਦਾ ਹਜ਼ਾਰਾਂ ਰੁਪਈਆ ਲਾਤਾ ਇੱਥੇ। ਇਹ ਤੇਰਾਂ ਸੌ ਰੁਪਈਆ ਘੰਟੇ ਦਾ ਲਈ ਜਾਂਦੀ, ਮੰਨ ਕੇ ਚੱਲੋ ਅਪਰੋਕਸੀਮੇਟ ਦਸ ਘੰਟੇ ਤੋਂ ਪਹਿਲਾਂ ਗਿਆਰਾਂ ਚੱਲ ਗਈ ਇਹ।
ਤੇ ਹਜੇ ਹਜੇ ਤੁਸੀਂ ਇਹ ਵੇਖੋ ਵੀ ਅਸੀਂ ਇੱਕ ਸਾਰੀ ਇੱਕ ਤੋਂ ਡੇਢ ਕਿੱਲਾ ਕੇਲੀ ਜਿਹੜੀ ਦੋ ਦੋ ਕਿੱਲੇ ਕੇਲੀ ਹੋਣੀ ਜਿਹੜੀ ਉਹ ਕੱਢੀ ਹੈ, ਜਿਹੜੀ ਪਿੱਛੇ ਇੱਕ ਅੱਧੇ ਕਿਲੋਮੀਟਰ ਦੇ ਤੁਹਾਨੂੰ ਅ, ਵਿਖਾ ਕੇ ਲਿਆਵਾਂਗੇ ਅਸੀਂ, ਆਪਾਂ ਉਹਦੀ ਉਹ ਲਵਾਂਗੇ ਕਵਰੇਜ ਉਹਦੀ, ਵੀ ਉਹ ਕਿਲੋਮੀਟਰਾਂ ਦੇ ਹਿਸਾਬ ਨਾਲ ਜਿਹੜੀ ਕੇਲੀ ਖੜੀ ਉਹ ਪਿੱਛੇ ਖੜੀ ਹੈ ਹਜੇ ਵੀ, ਉਹ ਕਦੋਂ ਵੀ ਟੁੱਟ ਕੇ ਆ ਕੇ ਫਿਰ ਇੱਥੇ ਲੱਗ ਜਾਣੀ ਉਹ। ਮਤਲਬ ਸਾਡੀ ਤਾਂ ਇਹ ਸਰਕਾਰ ਨੂੰ ਚੇਤਾਵਨੀ ਹੈ ਇਹ, ਸਾਡੀ ਕੋਈ ਅ- ਅਸੀਂ ਹੁਣ ਰਿਕੁਐਸਟਾਂ ਕਰ ਕਰ ਥੱਕ ਗਏ ਆ, ਅਸੀਂ ਮੈਮੋਰੈਂਡਮ ਦੇ ਦੇ ਥੱਕ ਗਏ ਆ, ਅਸੀਂ ਐਸਡੀਓ ਐਸਡੀਓ ਨੂੰ ਮੈਮੋਰੈਂਡਮ ਦਿੱਤਾ ਇਹਦਾ, ਅਸੀਂ ਮੰਗ ਪੱਤਰ ਦਿੱਤਾ ਇਹਦਾ ਵੀ ਇਹਨੂੰ ਪੁਲ ਨੂੰ ਪੱਟ ਕੇ ਚੌੜਾ ਕਰੋ, ਪਾਈਪਾਂ ਕੱਢੋ ਦੀਆਂ। ਉਹਨਾਂ ਨੇ ਢਾਈ ਮਹੀਨੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਕੁਝ ਨਹੀਂ ਕੀਤਾਗਾ। ਹੁਣ ਜਿਹੜੇ ਅਗਲੇ ਪਿੰਡਾਂ ਵਾਲੇ ਉਹ ਤਾਂ ਤੰਗ ਹੋਣਗੇ ਹੀ ਹੋਣਗੇ ਜੇ ਪੁਲ ਪੱਟਾਂਗੇ ਤਾਂ। ਅਸੀਂ ਇਹ ਸੋਚਿਆ ਵੀ ਕੇਰਾਂ ਹਾਲ ਦੀ ਹਾਲ ਫਿਲਹਾਲ ਕੇਰਾਂ ਜੇਸੀਬੀ ਲਾ ਕੇ ਕੇਲੀ ਕੱਢ ਲੈਂਦੇ ਆ, ਜਿੰਨਾ ਕਿ ਸਾਡੇ ਤੋਂ ਹੋ ਸਕਿਆ ਕਰਾਂਗੇ, ਅਸੀਂ ਕੱਢਾਂਗੇ ਅਸੀਂ। ਜਦੋਂ ਸਾਡੇ ਵੱਸੋਂ ਬਾਹਰ ਹੋ ਗਈ ਫੇਰ ਬਈ ਅਸੀਂ ਪੁਲ ਪੱਟਾਂਗੇ, ਫੇਰ ਪ੍ਰਸ਼ਾਸਨ ਸਾਡੇ ਤੇ ਪਰਚੇ ਕਰ ਲਏ, ਸਾਨੂੰ ਜੇਲ੍ਹਾਂ 'ਚ ਡੱਕ ਲਵੇ। ਸਾਡੇ ਨਾਲ ਤਾਂ ਸ਼ੁਰੂ ਤੋਂ ਅੱਗੇ ਵੀ ਹੈ, ਸਾ- ਸਾਨੂੰ ਕਿਸੇ ਜਥੇਬੰਦੀ ਦਾ ਸਹਾਰਾ ਲੈਣਾ ਪਵੇ ਅਸੀਂ ਉਹ ਵੀ ਲਵਾਂਗੇ, ਸਾਨੂੰ ਕ- ਕੁਛ ਕਰਨਾ ਪਵੇ ਅਸੀਂ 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 ਆਪਦੇ ਘਰ ਤੇ ਫਸਲ ਤਾਂ ਬਚਾਉਣੀ ਹੈ ਨਾ। ਸਾਨੂੰ ਤਾਂ ਆਪਦੇ ਘ- ਘਰ ਨਾਲ ਤੇ ਫਸਲ ਨਾਲ ਮਤਲਬ ਅਸੀਂ ਤਾਂ ਉਹ ਉਹਨਾਂ ਦੇ ਸਿਰੋਂ ਗੁਜ਼ਾਰਾ ਕਰਦੇ ਆ, ਅਸੀਂ ਉਹਨਾਂ ਦਾ ਬਚਾਉਣਾ। ਬਾਕੀ ਇਹ ਇਹ ਇਹਦਾ ਇਹਦਾ ਹੱਲ ਨਹੀਂ ਹੋਇਆ ਕੋਈ, ਸਾਡੇ ਕੱਢਣ ਨਾਲ ਵੀ ਜੇ ਆਪਾਂ ਕਹੀਏ ਵੀ ਹੱਲ ਹੋ ਗਿਆ ਇਹਦਾ ਕੋਈ ਹੱਲ ਨਹੀਂ ਹੋਇਆ, ਪੱਕਾ ਹੱਲ ਕੋਈ ਨਹੀਂਗਾ। ਪਿੱਛੋਂ ਕੇਲੀ ਹੁਣ ਹੁਣੇ ਟੁੱਟ ਗਿਆ ਜੇ ਤਾਂ ਉਹ ਤੇ ਹੁਣੇ ਫੇਰ ਦੁਬਾਰਾ ਵੱਜੂਗਾ ਕੰਮ ਇਹ, ਫੇਰ ਰਾਤ ਲੱਗ ਜੂਗੀ, ਫੇਰ ਅਗਲਾ ਦਿਨ ਲੱਗ ਜੂਗਾ। ਮਤਲਬ ਜੇ ਕਰੇ ਤਾਂ ਪ੍ਰਸ਼ਾਸਨ ਕਰੇ ਨਾ, ਉੱਥੇ ਪੋਪਲੈਨਾਂ ਲਾਵੇ ਆਪਦੀਆਂ, ਪ੍ਰਸ਼ਾਸਨ ਕਰੇ, ਆ ਪੁਲ ਨੂੰ ਪੱਟਣ ਦੀ ਨੌਬਤ ਹੀ ਨਾ ਆਵੇ ਆਪਾਂ ਨੂੰ। ਪੁਲ ਨੂੰ ਪੱਟਣ ਦੀ ਨੌਬਤ ਉਦੋਂ ਆਊਗੀ ਜਦੋਂ ਪਿੱਛੇ ਵਾਲੀ ਜਿਹੜੀ ਕਿਲੋਮੀਟਰਾਂ ਦੇ ਹਿਸਾਬ ਨਾਲ ਜਿਹੜੀ ਕੇਲੀ ਖੜੀ ਆ ਉਹ ਜਦੋਂ ਉਹ ਟੁੱਟੂਗੀ, ਟੁੱਟ ਕੇ ਤੁਰੂਗੀ ਗਾਂਹ, ਫਿਰ ਉਹ ਕਿੱਲਿਆਂ ਦੇ ਹਿਸਾਬ ਨਾਲ ਟੁੱਟਦੀ ਆ, ਤੁਰਦੀ ਆ, ਆ ਕੇ ਪੁਲਾਂ ਚੜਦੀ ਆ। ਅੱਗੇ ਵੀ ਐਵੇਂ ਉਹ ਗਾਂਹ ਵਾਲੇ ਪਿੰਡਾਂ ਵਾਲੇ ਵੀ ਲਾਈ ਬੈਠੇ ਆ, ਉਹਨਾਂ ਨੇ ਵੀ ਕਿਸਾਨਾਂ ਨੇ ਆਪ ਖੁਦ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ, ਅਸੀਂ ਵੀ ਆਪਦੇ ਪੈਸੇ ਇਕੱਠੇ ਕਰਕੇ ਇਹ ਮਤਲਬ ਕਢਾਈ ਜਾਂਦੇ ਆ। ਇਹ ਮਤਲਬ ਸਰਕਾਰ ਪ੍ਰਸ਼ਾਸਨ ਕਰੇ ਤਾਂ ਕਰੇ, ਨਹੀਂ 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 ਕੋਈ ਹੱਲ ਨਹੀਂਗਾ।
ਤੋ ਤੁਸੀਂ ਸੁ- ਸੁਣਿਆ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਕਹਿਣਾ ਹੈ ਕਿ ਅ, ਹਰ ਵਾਰ ਦੀ ਸਮੱਸਿਆ ਉਹਨਾਂ ਨੂੰ ਆਉਂਦੀ ਹੈ ਤੇ ਇਸ ਵਾਰ ਉਹਨਾਂ ਵੱਲੋਂ ਸਰਕਾਰ ਨੂੰ ਜਿਹੜੀ ਸਿੱਧੀ ਚੇਤਾਵਨੀ ਵੀ ਦੇ ਦਿੱਤੀ ਗਈ ਆ ਕਿ ਜੇਕਰ ਅ, ਤੁਹਾਡੇ ਤੇ ਪਰਚੇ ਹੁੰਦੇ ਆ ਤਾਂ ਪਰਚੇ ਕਰਨ, ਪਰ ਜਿਹੜੀ ਸਮੱਸਿਆ ਇਸ ਦਾ ਹੱਲ ਨਹੀਂ ਹੁੰਦਾ ਕੀਤਾ ਜਾਂਦਾ। ਚਾਹੇ ਪੁਲ ਹੈ, ਪੁਲ ਵੀ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਇਹਦੇ ਵਿੱਚ ਪਾਈਪਾਂ ਪਈਆਂ ਹੋਈਆਂ, ਅ, ਜਿਹੜੀਆਂ ਪਾਈਪਾਂ ਪੈਣ ਦੇ ਕਾਰਨ ਜਿਹੜਾ ਪਾਣੀ ਇੱਥੋਂ ਜਿਹੜਾ ਹੈਗਾ ਥੋੜਾ ਨਿਕਲਦਾ, ਉਸ ਕਾਰਨ ਵੀ ਜਿਹੜਾ ਹੈਗਾ ਅ, ਦਿੱਕਤ ਆ ਜਾਂਦੀ। ਜੇਕਰ ਇਹੀ ਪੁਲ ਬਣਿਆ ਹੋਵੇ ਤੇ ਸਿੱਧਾ ਜਿਹੜਾ ਪਾਣੀ ਆਵੇ। ਇੱਥੇ ਸਿਰਫ ਤਿੰਨ ਪਾਈਪ, ਚਾਰ ਦੇ ਕਰੀਬ ਪਾਈਪਾਂ ਪਈਆਂ ਹੋਈਆਂ ਤੇ ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਨਿਕਲਦਾ, ਤੇ ਬਾਕੀ ਜਿਹੜਾ ਹੈ ਅੱਗੇ ਤੱਕ ਜਿਹੜਾ ਨਿਗਾਹ ਮਾਰ ਗਏ ਤਾਂ ਸਾਰੇ ਪਾਸੇ ਪਾਣੀ ਪਾਣੀ ਹੈਗਾ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕਿਸਾਨਾਂ ਵੱਲੋਂ ਅ, ਸਰਕਾਰ ਨੂੰ ਸਿੱਧੀ ਚੇਤਾਵਨੀ ਹੈ ਕਿ ਜੇਕਰ ਇਸ ਦਾ ਹੱਲ ਨਹੀਂ ਹੁੰਦਾ, ਆਉਣ ਵਾਲੇ ਦਿਨਾਂ ਵਿੱਚ ਜੋ ਹੈ ਬਾਰਿਸ਼ ਹੋਰ ਪੈਣ ਦੀ ਸੰਭਾਵਨਾ ਹੈ ਤੇ ਉਹਨਾਂ ਵੱਲੋਂ ਜਿਹੜਾ ਹੈ ਪੁਲ ਨੂੰ ਫਿਰ ਢਾਹ ਦਿੱਤਾ ਜਾਵੇਗਾ। ਪ੍ਰਸ਼ਾਸਨ ਨੇ ਜੋ ਕਰਨਾ ਕਰ ਲਵੇ, ਪਰ ਉਹ ਆਪਣੀ ਫਸਲ ਅਤੇ ਜਿਹੜਾ ਆਪਣੇ ਘਰ ਨੂੰ ਬਚਾਉਣਗੇ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਦਫ਼ਤਰਾਂ ਦੇ ਵਿੱਚ ਬਹਿ ਕੇ ਆਰਡਰ ਨਿਕਲਦੇ ਨੇ ਜਾਂ ਸਰਕਾਰ ਜੋ ਦਾਅਵੇ ਕਰਦੀ ਹੈ, ਉਹ ਦਾਅਵਿਆਂ ਤੇ ਕਿੰਨਾ ਖਰਾ ਉਤਰਨ ਦੀ, ਜੋ ਸਮੱਸਿਆਵਾਂ ਨੇ ਉਸ ਦਾ ਕਦੋਂ ਹੱਲ ਹੁੰਦਾ ਹੈ।